ਮੇਰੀ ਫੋਟੋ ਹੈ ਜੀ, ਨਾਲ ਹੈਗਾ ਮਾਈਕਲ ਬੇਵਨ ਜੀ ਬਾਈ, ਆਸਟ੍ਰੇਲੀਆ ਦਾ ਕੈਪਟਨ।
ਨਾਲ ਤੇ ਨਾਲ। ਅੱਛਾ, ਇਹਦੇ ਨਾਲ ਕਿੱਦਾਂ ਸਬੱਬ ਬਣ ਗਿਆ, ਨਾਲ ਫੋਟੋ ਕਰਵਾ ਲਈ?
ਇਹ ਭਾਜੀ ਪਹਿਲਾਂ ਮੇਰਾ ਕੰਮ ਜੇ ਡੀਜੇ ਦਾ ਕੰਮ ਹੁੰਦਾ ਸੀ ਭਾਜੀ, ਜਿੰਨਾ ਵੀ ਇੱਥੇ ਆਈ ਪੀ ਐਲ ਦੇ ਵਿੱਚ ਸਭ ਤੋਂ ਪਹਿਲਾਂ ਸ਼ੁਰੂਆਤ ਹੋਈ ਸੀ ਆਈ ਪੀ ਐਲ ਦੀ, ਉਦੋਂ ਸਾਊਂਡ ਅਤੇ ਡੀਜੇ ਸਾਰਾ ਸਿਸਟਮ ਆਪਾਂ ਕਰਕੇ ਦਿੰਦੇ ਸੀਗੇ, ਗੱਡੀਆਂ ਵੀ ਆਪਣੀਆਂ ਜਾਂਦੀਆਂ ਨਾਲ ਨਾਲ।
ਅੱਛਾ ਜੀ, ਇੱਕ ਫੋਟੋ ਤਾਂ ਕਰਵਾ ਲਈ, ਮੱਲ ਲੱਗਦਾ ਅੱਗੇ ਵੀ ਤੁਸੀਂ ਮਾਰ ਲਈ ਉਹ, ਫਿਰ ਕਿਹਦੇ ਕਿਹਦੇ ਨਾਲ ਫੋਟੋ ਆਈ ਉਹ?
ਇਹ ਮੁਰਲੀ ਕਾਰਤਿਕ ਭਾਈ ਉਹਨੂੰ ਬਾਹਰ ਮਿਲਿਆ ਸੀ, ਇੰਗਲੈਂਡ ਮਿਲਿਆ।
ਅੱਜ ਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਜੋ ਤੁਸੀਂ ਵੀਡੀਓ ਦੇਖਣ ਜਾ ਰਹੇ ਹੋ ਕਿ ਪੰਜਾਬੀ ਦਾ ਢਾਬਾ ਹੈ। ਕੋਈ ਟਾਈਮ ਸੀ ਇੱਥੇ ਵੱਡੇ ਵੱਡੇ ਐਕਟਰ ਖਾਣਾ ਖਾਣ ਆਉਂਦੇ ਸੀ, ਮੁਰਲੀ ਕਾਰਤਿਕ ਕ੍ਰਿਕਟ ਦਾ ਪਲੇਅਰ, ਗੁਰਦਾਸ ਮਾਨ, ਪ੍ਰੀਤੀ ਜ਼ਿੰਟਾ ਵਰਗੇ। ਪਰ ਸਮੇਂ ਦੇ ਹਾਲਾਤ ਬੰਦੇ ਨੂੰ ਮਜਬੂਰ ਕਰ ਦਿੰਦੇ ਆ। ਨਕੋਦਰ ਦੀ ਤਸਵੀਰ ਹੈ, ਪਰ ਰੇਲਵੇ ਫਾਟਕਾਂ ਦੇ ਨਜ਼ਦੀਕ ਦੀ ਇਹ ਤਸਵੀਰ ਦੇਖ ਲਓ। ਇੱਧਰ ਸਾਹਮਣੇ ਇੱਕ ਢਾਬੇ ਦੀ ਤਸਵੀਰ ਹੈ, ਢਾਬੇ ਦਾ ਨਾਮ ਹੈ ਦੁਨੀ ਚੰਦ ਦਾ ਢਾਬਾ। ਤਾਂ ਆਪਣੇ ਆਪ ਵਿੱਚ ਨਕੋਦਰ ਦੇ ਵਿੱਚ ਨਾਮਵਰ, ਕਦੇ ਨਾਮ ਇਸ ਤੋਂ ਵੀ ਜ਼ਿਆਦਾ ਸੀ। ਬਹੁਤ ਮਸ਼ਹੂਰ ਮਸ਼ਹੂਰ ਪਕਵਾਨ ਬਾਈ ਬਣਾਉਂਦਾ ਔਰ ਦੁਨੀ ਚੰਦ ਇਸ ਦੁਨੀਆ ਤੇ ਨਹੀਂ ਰਹੇ, ਪਰ ਗੱਲਬਾਤ ਉਹਨਾਂ ਦੇ ਬੇਟੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਇਹ ਭਾਈ ਸਾਹਿਬ ਸਾਹਮਣੇ ਨੇ। ਇਹੋ ਜਿਹੀਆਂ ਚੀਜ਼ਾਂ ਅੱਜ ਦਿਖਾਵਾਂਗੇ ਜਿਹੜੇ ਤੁਸੀਂ ਕਦੇ ਦੇਖੀਆਂ ਨਹੀਂ ਹੋਣੀਆਂ। ਤੇ ਵੀਰ ਮੇਰੇ ਨਾਲ ਬਾਈ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਭਾਈ, ਸਤਿ ਸ੍ਰੀ ਅਕਾਲ ਭਾਜੀ। ਬਹੁਤ ਬਹੁਤ। ਮੇਰਾ ਨਾਮ ਪਵਨ ਕੁਮਾਰ, ਦੁਨੀ ਚੰਦ ਦਾ ਢਾਬਾ। ਮੇਰੇ ਦਾਦਾ ਜੀ,
ਇਹ ਦਾਦਾ ਜੀ ਤੁਹਾਡੇ ਪਿਤਾ ਜੀ ਸੀ ਦੁਨੀ ਚੰਦ?
ਦਾਦਾ ਜੀ, ਦਾਦਾ ਜੀ ਅਤੇ ਕ੍ਰਿਸ਼ਨ ਲਾਲ ਦੁਨੀ ਚੰਦ, ਅਤੇ ਫਾਦਰ ਸਾਹਿਬ ਮੇਰੇ ਸੀਗੇ ਕ੍ਰਿਸ਼ਨ ਲਾਲ।
ਦਾਦਾ ਜੀ, ਸੋਰੀ, ਦਾਦਾ ਜੀ ਸੀ ਦੁਨੀ ਚੰਦ। ਤੇ ਇਹ ਫਿਰ ਢਾਬੇ ਦੀ ਸ਼ੁਰੂਆਤ ਹੀ ਕਿਹਨਾਂ ਨੇ ਕੀਤੀ ਸੀਗੀ?
ਇਹ ਸਾਡੇ ਪੜਦਾਦਾ ਜੀ ਨੇ ਕੀਤੀ, ਮਹਿੰਗਾ ਰਾਮ ਨੇ ਜੀ।
ਇਹ ਫਿਰ ਤਾਂ ਬੜਾ ਪੁਰਾਣੀ ਹੋ ਗਈ ਗੱਲ, ਪੜਦਾਦੇ ਤੇ ਗੱਲ ਤਾਂ ਕਿੰਨੇ ਕੁ ਪੁਰਾਣੀ ਗੱਲ ਹੈ ਜੀ ਇਹ?
ਇਹ ਸੱਠ ਇਹ ਸੱਠ ਸਾਲ ਹੋ ਗਏ ਜੀ, ਤੀਜੀ ਪੀੜ੍ਹੀ ਹੈ ਜੀ ਇਹ।
ਤੀਜੀ ਪੀੜ੍ਹੀ ਤੁਸੀਂ ਢਾਬਾ ਕਰ ਰਹੇ ਹੋ।
ਹਾਂਜੀ
ਬਾਈ ਜੀ, ਇੱਕ ਦੇਖੋ ਇੰਨਾ ਮਸ਼ਹੂਰ ਨਾਮ ਹੈ, ਮੈਂ ਤਾਂ ਫੋਟੋਆਂ ਦਾ ਜ਼ਿਕਰ ਬਾਅਦ ਚ ਕਰਾਂਗੇ, ਮੈਂ ਤਾਂ ਦੇਖ ਕੇ ਹੈਰਾਨ ਰਹਿ ਗਿਆ। ਤਾਂ ਇੰਨਾ ਸੱਠ ਸਾਲ ਪੁਰਾਣਾ ਢਾਬਾ ਹੋਵੇ, ਪਰ ਅੱਜ ਦੇ ਦੌਰ ਦੇ ਵਿੱਚ ਇੰਨੀ ਗਾਹਕੀ ਕਿਉਂ ਘੱਟ ਹੈ? ਮੈਨੂੰ ਇਹ ਚੀਜ਼ ਦਾ ਬੜਾ ਦੁੱਖ ਹੋਇਆ।
ਭਾਈ, ਇੱਦਾਂ ਨਾ ਜੀ, ਦੁੱਖ ਦੀ ਗੱਲ ਨਹੀਂ ਹੁੰਦੀ। ਪਹਿਲੋਂ ਭਾਜੀ ਨਾ ਫਾਸਟ ਫੂਡ ਨਹੀਂ ਹੁੰਦਾ ਸੀ ਇੰਨਾ, ਠੀਕ ਹੈ ਜੀ।
ਠੀਕ ਹੈ।
ਅੱਗੇ ਭਾਈ ਮੰਡੀ ਹੁੰਦੀ ਇੱਥੇ ਸਾਡੇ ਕੋਲ ਅਤੇ ਫਾ ਸਟੇਸ਼ਨ ਦਾ ਗਾ ਆਪਣਾ ਸਪੈਸ਼ਲ ਲੱਗਦੀ
ਇਹ ਨਹੀਂ ਜੀ, ਜੋ ਅੱਜ ਦੇ ਹਾਲਾਤ ਇਦੋਂ ਪਹਿਲਾਂ ਜੇਕਰ ਜੋ ਪੜਦਾਦੇ ਦੀ ਗੱਲ ਕਰੀ, ਉਦੋਂ ਤਾਂ ਜ਼ਿਆਦਾ ਢਾਬਾ ਚੱਲਦਾ ਹੋਊਗਾ।
ਉਹਦਾ ਭਾਈ ਬਹੁਤ ਚੱਲਦਾ ਸੀ, ਉਹਦਾ ਟਾਈਮ ਹੀ ਨਹੀਂ ਹੁੰਦਾ ਸਾਡੇ ਦੋ ਤੱਕ ਬੈਠੇ ਰਹਿੰਦੇ ਸੀ। ਉਹਦੇ ਕੋਈ ਲੇਬਰ ਬਹੁਤ ਹੁੰਦੀ ਮੰਡੀ 'ਚ ਭਾਜੀ, ਜੱਟ ਜ਼ਿਮੀਂਦਾਰ ਬਹੁਤ ਹੁੰਦੇ ਸੀ, ਉਹਨਾਂ ਕਣਕ ਆਉਂਦੀ ਆ।
ਤੇ ਢਾਬੇ 'ਚ ਕਿੰਨੇ ਕੁ ਬੰਦੇ ਕੰਮ ਕਰਦੇ ਸੀ ਜੋ ਖਾਣ ਪੀਣ ਵਾਲੇ ਕਾਊਂਟਰ?
ਪਹਿਲਾਂ ਭਾਈ ਸਾਡੇ ਕੋਲ ਘੱਟੋ ਘੱਟ ਅੱਠ ਦਸ ਬੰਦੇ ਕੰਮ ਕਰਦੇ ਹੁੰਦੇ ਸੀ ਭਾਜੀ।
ਸਮੇਂ ਦੇ ਹਾਲਾਤ ਬੰਦੇ ਨੂੰ ਮਜਬੂਰ ਕਰ ਦਿੰਦੇ ਆ।
ਸਮੇਂ ਦੇ ਲਾ ਦੇ। ਹਾਂਜੀ ਹਾਂਜੀ।
ਤਾਂ ਫਿਰ ਉਸ ਤੋਂ ਬਾਅਦ ਪੜਦਾਦੇ ਤੋਂ ਬਾਅਦ ਤੁਹਾਡੇ ਫਾਦਰ ਸੀ ਜੋ ਡੈਡੀ ਸੀ, ਉਹਨਾਂ ਨੇ ਕੰਮ ਕੀਤਾ ਇੱਥੇ?
ਫਾਦਰ ਸਾਹਿਬ ਸੀਗੇ, ਉਹਨਾਂ ਕੰਮ ਕੀਤਾ ਜੀ, ਅਤੇ ਫਾਦਰ ਸਾਹਿਬ ਨੇ ਕੀਤਾ ਕੰਮ ਮੇਰੇ, ਬਹੁਤ ਕੰਮ ਕੀਤਾ।
ਤੇ ਤੁਸੀਂ ਜਦੋਂ ਛੋਟੇ ਸੀ, ਜਦੋਂ ਤੁਸੀਂ ਦੇਖਦੇ ਹੋਵੋਗੇ ਆਪਦੇ ਪਿਤਾ ਨੂੰ, ਡੈਡੀ ਨੂੰ, ਹਨਾ, ਤੇ ਉਦੋਂ ਕਿੰਨੀ ਕੁ ਗਾਹਕੀ ਸੀਗੀ ਇੱਥੇ?
ਹਾਂਜੀ। ਉਹ ਗਾਹਕੀ ਬਹੁਤ ਸੀਗੀ, ਉਹਨਾਂ ਟ ਉਹਨਾਂ ਸਿਰ 'ਤੇ ਹੀ ਪੱਲੇ ਪੁੱਲੇ ਆ ਜੀ, ਸਾਨੂੰ ਪਾਲਿਆ ਪਲੋਸਿਆ, ਸਭ ਕੁਝ ਵਿੱਚੋਂ ਕੀਤਾ ਉਹਨਾਂ ਨੇ। ਤਿੰਨ ਟੱਬਰ ਪਲਦੇ ਸੀ, ਸਾਡਾ ਸੀ, ਚਾਚਾ ਜੀ ਸੀ, ਦਾਦਾ ਜੀ ਸੀਗੇ, ਫਿਰ ਡੈਡੀ ਹੀ ਪਾਲਦੇ ਹੁੰਦੇ ਸੀਗੇ।
ਤੇ ਅੱਜ ਹੁਣ ਤੁਸੀਂ ਤੀਜੀ ਪੀੜ੍ਹੀ ਹੋ, ਅੱਜ ਦੇ ਹਾਲਾਤ ਮੈਨੂੰ ਕੁਝ ਚੰਗੇ ਨਹੀਂ ਲੱਗਦੇ, ਕਿਉਂਕਿ ਗਾਹਕਾਂ ਜੇਕਰ ਗਾਹਕ ਹੈ ਤਾਂ ਕਹਿੰਦੇ ਗਾਹਕ ਰੱਬ ਦਾ ਰੂਪ ਹੁੰਦਾ, ਰੋਜੀ ਰੋਟੀ ਵੀ ਤਾਂ ਹੀ ਚੱਲਦੀ ਹੈ ਨਾ।
ਹਾਂਜੀ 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 ਬਿਲਕੁਲ ਹਾਂਜੀ।
ਤੇ ਗਾਹਕੀ ਅੱਜ ਘੱਟ ਕਿਉਂ ਹੈ, ਕੀ ਗੱਲ ਕੀ ਬਾਤ ਹੋ ਗਈ ਹੈ?
ਇਹ ਘੱਟ ਇੱਦਾਂ ਭਾਜੀ, ਅੱਜ ਲੋਕ ਜਿਹੜੀ ਹੈ ਨਾ ਜੀ, ਹੁਣ ਲੋਕ ਭਾਲਦੇ ਆ ਅੱਜ ਕੱਲ੍ਹ ਸਟੈਂਡਰਡ ਬਹੁਤ ਜ਼ਿਆਦਾ ਜੀ।
ਠੀਕ ਆ ਜੀ ਭਾਈ, ਕੁਛ ਹਲ ਹਾਲਾਤ ਹੋ ਗਏ ਸਾਡੇ ਇੱਦਾਂ ਜਾਂ ਜਿੱਦਾਂ ਫਾਸਟ ਫੂਡ ਹੋ ਗਿਆ, ਏ ਸੀ ਹੋ ਗਏ, ਬਹੁਤ ਕੁਛ ਖੁੱਲ੍ਹ ਗਿਆ ਨਕੋਦਰ ਦੇ ਵਿੱਚ। ਅੱਗੇ ਕੁਛ ਨਹੀਂ ਹੁੰਦਾ ਸੀ ਢਾਬੇ ਸਿਵਾਏ ਜੀ। ਹੁਣ ਫਾਸਟ ਫੂਡ ਬਰਗਰ ਹੋ ਗਏ, ਟਿੱਕੀ ਹੋ ਗਈ, ਗੋਲ ਗੱਪੇ ਹੋ ਗਏ ਅਤੇ ਚੀਜ਼ਾਂ ਬਹੁਤ ਹੋ ਗਈਆਂ, ਮੈਕਡੋਨਲਡ ਹੋ ਗਏ ਆ, ਇਹ ਕੇ ਐਫ ਸੀ ਹੋ ਗਿਆ ਵਾ। ਇਹ 'ਚ ਉਹਦੇ ਉਹਦੇ ਕਰਕੇ ਨੁਕਸਾਨ ਹੋਇਆ ਜੀ।
ਉਹਦੇ ਕਰਕੇ ਨੁਕਸਾਨ ਹੋਇਆ।
ਰੇਹੜੀਆਂ ਕਰਕੇ ਜੀ, ਹਰ ਇੱਕ ਬੰਦੇ ਨੇ ਇੱਥੇ ਰੇਹੜੀ ਭਟੂਰਿਆਂ ਛੋਲਿਆਂ ਦੀ ਲਾ ਲਈ ਆ ਜੀ, ਸਮੋਸਿਆਂ ਦੀ ਲਾ ਲਈ ਆ, ਉਹਦੇ ਕਰਕੇ ਬਹੁਤ ਨੁਕਸਾਨ ਹੋਇਆ।
ਬਾਈ ਜੀ, ਤੁਸੀਂ ਇੱਕ ਨਕੋਦਰ ਦੇ ਹੋ, ਇੱਕ ਇਹ ਗੱਲ ਬੜੀ ਹੋ ਜਾਂਦੀ ਹੈ ਕਿ ਦੇਖੋ ਜੋ ਬਿਹਾਰ ਤੋਂ, ਯੂਪੀ ਤੋਂ ਅੱਗੇ ਪ੍ਰਵਾਸੀ ਇੱਥੇ ਆ ਕੇ ਕੰਮ ਕਰਦੇ ਆ ਨਾ, ਤੇ ਲੋਕ ਉਹਨਾਂ ਕੋਲ ਖਾਂਦੇ ਪੀਂਦੇ ਆ, ਉਹਨਾਂ ਕੋਲ ਜਾਂਦੇ ਆ, ਤੇ ਉਹਨਾਂ ਦੇ ਨਾਲ ਵੀ ਕੋਈ ਫਰਕ ਪੈਂਦਾ ਆਮ ਇੱਥੇ ਪੰਜਾਬੀਆਂ ਨੂੰ?
ਹਾਂਜੀ, ਬਹੁਤ ਫਰਕ ਪੈਂਦਾ ਭਾਜੀ, ਹਰ ਬਹੁਤ ਚੀਜ਼ ਦਾ ਫਰਕ ਪੈਂਦਾ। ਹੁਣ ਜਿਹੜੇ ਕੋਈ ਪੰਜਾਬੀ ਦੇ ਭਾਈ, ਸਾਡਾ ਕੋਈ ਬੰਦਾ ਇੱਥੇ ਆ ਕੇ ਰਾਜੀ ਨਹੀਂ ਹੁੰਦਾ। ਉਹ ਕਹਿੰਦਾ ਜੀ ਅਸੀਂ ਉਹਨਾਂ ਕੋਲ ਜਾਈਏ, ਜਿਹੜਾ ਕ ਬਿਹਾਰ ਦੇ, ਯੂਪੀ ਬਿਹਾਰ ਦੇ ਭਈਏ ਆਉਂਦੇ, ਉਹਨਾਂ ਕੋਲ ਜ਼ਿਆਦਾ ਜਾ ਕੇ ਰਾਜੀ ਆ।
ਕੰਮ ਬਾਈ ਕਾਫੀ ਘਟ ਗਿਆ ਨਾ, ਤੇ ਕੀ ਅੱਜ ਕੱਲ੍ਹ ਜੋ ਸਮੇਂ ਦੇ ਹਾਲਾਤ ਆ, ਫਿਰ ਰੋਜੀ ਰੋਟੀ ਕਿੱਦਾਂ ਚੱਲਦੀ ਹੈ?
ਹਾਂਜੀ, ਰੋਟੀ ਬਸ ਸੱਚ ਮਹਾਰਾਜ ਦੇਈ ਜਾਂਦਾ, ਦਾਲ ਫੁਲਕਾ ਮਿਲੀ ਜਾਂਦਾ ਭਾਜੀ, ਉਹਨਾਂ ਵੀ ਗੱਡੀ ਤੋਰੀ ਜਾਈਦੀ ਭਾਜੀ।
ਇਸੇ ਢਾਬੇ 'ਤੇ ਹੁਣ ਤੁਸੀਂ ਕੀ ਕੀ ਬਣਾਉਂਦੇ ਹੋ?
ਮੈਂ ਬਣਾਉਣਾ ਭਾਈ ਦਾਲ ਬਣਾਉਣਾ, ਆਲੂ ਮਟਰ, ਕਾਲੇ ਛੋਲੇ ਬਣਾਈ, ਚਿਕਨ ਬਣਾਈਦਾ ਵਾ, ਬਟਰ ਬਣਾਈਦਾ ਵਾ, ਭਰਥਾ, ਕੜੀ।
ਸਭ ਤੋਂ ਵਧੀਆ ਤੁਹਾਡੀ ਆਈਟਮ ਕਿਹੜੀ ਹੁੰਦੀ ਹੈ?
ਮੇਰੀ ਭਾਈ ਦਾਲ, ਚਿਕਨ ਅਤੇ ਬਟਰ ਬਹੁਤ ਜ਼ਿਆਦਾ ਮਸ਼ਹੂਰ ਹੈ, ਪਰੌਂਠਾ ਬਹੁਤ ਮਸ਼ਹੂਰ ਹੈ ਜੀ।
ਜੇਕਰ ਕੋਈ ਖਾਣਾ ਚਾਹਵੇ, ਤੁਹਾਡੇ ਕੋਲ ਨਕੋਦਰ ਦਾ ਵਾਸੀ ਆਉਣਾ ਚਾਹਵੇ, ਤਾਂ ਫਿਰ ਆਪਣਾ ਮੋਬਾਈਲ ਨੰਬਰ ਇੱਕ ਵਾਰ ਜ਼ਰੂਰ ਬੋਲ ਦਿਓ ਜੀ।
ਹਾਂਜੀ, ਮੋਬਾਈਲ ਨੰਬਰ ਮੈਂ ਦੇਣਾ ਅਠਾਨਵੇਂ ਇੱਕ ਸੌ ਤਰਵੰਜਾ ਚੌਵੀ ਜ਼ੀਰੋ ਛਿਆਹਠ,
ਅਠਾਨਵੇਂ ਇੱਕ ਸੌ ਛਪੰਜਾ,
ਤਰਵੰਜਾ ਚੌਵੀ ਜ਼ੀਰੋ ਛਿਆਹਠ, ਅਠਾਨਵੇਂ ਇੱਕ ਸੌ ਤਰਵੰਜਾ ਚੌਵੀ ਜ਼ੀਰੋ ਛਿਆਹਠ।
ਇੱਕ ਵਾਰ ਹੋਰ ਬੋਲ ਦਿਓ ਜੀ। ਹਾਂ, ਚਲੋ ਇਹ ਤੁਸੀਂ ਆਪਣਾ ਮੋਬਾਈਲ ਨੰਬਰ ਬੋਲਤਾ। ਬਈ ਸਮੇਂ ਦੇ ਹਾਲਾਤ, ਬੰਦੇ ਦੇ ਹਾਲਾਤ ਵਾਕਈ ਬਦਲ ਬਦਲ ਦਿੰਦੇ, ਸਮਾਂ ਇੱਕੋ ਜਿਹਾ ਨਹੀਂ ਹੁੰਦਾ।
ਸਮਾਂ ਇੱਕੋ ਜਿਹਾ ਹੁੰਦਾ ਭਾਜੀ। ਚਲੋ ਅੱਜ ਬੇਟਾ ਮੇਰਾ ਬਾਹਰ ਗਿਆ ਵਾ ਅੱਜ ਜੀ, ਕੋ ਅੱਜ ਸਾਲ ਤੱਕ ਉਹ ਦੋ ਸਾਲਾਂ ਤੱਕ ਆਏਗਾ, ਫਿਰ ਉਹ ਵਧੀਆ ਬਣਾਵਾਂਗੇ ਭਾਜੀ ਨੂੰ ਰੈਸਟੋਰੈਂਟ ਫਿਰ ਬਣਾਵਾਂਗੇ, ਏ ਸੀ ਐਲ ਸੀ ਡੀ ਲਾ ਕੇ, ਪਰ ਸਭ ਕੁਛ ਕਰਾਂਗੇ ਭਾਜੀ।
ਹਾਂ, ਅਜੇ ਉੱਥੇ ਸਟੱਡੀ ਕਰਦਾ ਵਾ।
ਹਜੇ ਭਾਈ ਸਟੱਡੀ ਕਰਦਾ ਪਿਆ ਵਾ, ਡੇਢ ਸਾਲ ਹੋ ਗਿਆ ਵਾ ਇਸ ਦੋ।
ਵੈਸੇ ਮੇਰਾ ਫਰਜ਼ ਤਾਂ ਨਹੀਂ ਬਣਦਾ, ਪੈਸੇ ਪੂਸੇ ਵੀ ਕਾਫੀ ਲੱਗ ਜਾਂਦੇ ਤੇ ਫਿਰ ਫੜ ਦੜ ਕੇ ਇਕੱਠੇ ਕੀਤੇ ਹੋਣੇ ਅਸੀਂ ਕਿਤੇ।
ਪੈਸੇ ਭਾਈ ਸਾਡੇ ਉਹੀ ਭਾਈ ਸਾਰਾ ਲੋਨ ਚੱਕੇ ਆ, ਕਰਜ਼ੇ ਚੱਕੇ ਆ, ਹੁਣ ਲਾ ਕੇ ਅਤੇ ਬੇਟਾ ਸੈੱਟ ਕਰਾਂਗੇ, ਫਿਰ ਭਾਈ ਬਹੁਤ ਵਧੀਆ ਬਣਾਵਾਂਗੇ।
ਠੀਕ ਹੈ। ਤੇ ਇੱਕ ਅੱਗੇ ਇੱਧਰ ਦੱਸਿਓ ਯਾਰ, ਟੀਵੀ ਇਹ ਵੀ ਕਿੰਨਾ ਕੁ ਪੁਰਾਣਾ ਸਾਹਮਣੇ ਪਿਆ ਵਾ?
ਇਹ ਟੀ ਵੀ ਭਾਈ ਬਾਹਰ ਬਹੁਤ ਪੁਰਾਣਾ ਟੀ ਵੀ ਪਿਆ ਭਾਜੀ ਇਹ।
ਬੜੇ ਘੱਟ ਹੁੰਦੇ ਆ। ਅੱਛਾ, ਇਹ ਕਿੰਨਾ ਕੁ ਪੁਰਾਣਾ ਵਾ?
ਇਹ ਕਾਫੀ ਹੋਣਾ ਭਾਈ ਵੀਹ ਸਾਲ ਪੁਰਾਣਾ।
ਵੀਹ ਸਾਲ ਪੁਰਾਣਾ। ਇੱਧਰ ਚੱਲਦਾ ਇਹ?
ਚੱਲਦਾ ਭਾਈ, ਬਿਲਕੁਲ ਚੱਲਦਾ ਜੀ।
ਅੱਛਾ, ਕਮਾਲ ਕੀਤੀ ਪਈ ਹੈ ਨਾ। ਇੱਕ ਹੋਰ ਬਾਈ ਜੀ, ਇੱਧਰ ਤੁਸੀਂ ਕੈਮਰਾ ਮਾਰ ਕੇ ਦਿਖਾਉਂਦੇ ਆ, ਆਹ ਸਾਹਮਣੇ ਉਹ ਜੋ ਸਾਹਮਣੇ ਫੋਟੋ ਨਾਲ ਤੁਸੀਂ ਹੋ ਨਾਲ ਤੇ ਨਾਲ।
ਉਹ ਭਾਈ ਮੇਰੀ ਫੋਟੋ ਹੈ ਜੀ, ਨਾਲ ਹੈਗਾ ਮਾਈਕਲ ਬੇਵਨ ਜੀ ਭਾਈ, ਆਸਟ੍ਰੇਲੀਆ ਦਾ ਕੈਪਟਨ।
ਅੱਛਾ, ਇੱਧਰ ਦਾ ਕਿੱਦਾਂ ਸਬੱਬ ਬਣ ਗਿਆ, ਨਾਲ ਫੋਟੋ ਕਰਵਾ ਲਈ?
ਇਹ ਭਾਜੀ ਪਹਿਲਾਂ ਮੇਰਾ ਕੰਮ ਜੇ ਡੀਜੇ ਦਾ ਕੰਮ ਹੁੰਦਾ ਸੀ ਭਾਜੀ, ਜਿੰਨਾ ਵੀ ਇੱਥੇ ਆਈ ਪੀ ਐਲ ਦੇ ਵਿੱਚ ਸਭ ਤੋਂ ਪਹਿਲਾਂ ਸ਼ੁਰੂਆਤ ਹੋਈ ਸੀ ਜਦੋਂ ਆਈ ਪੀ ਐਲ ਦੀ, ਉਦੋਂ ਸਾਊਂਡ ਅਤੇ ਡੀਜੇ ਸਾਰਾ ਸਿਸਟਮ ਆਪਾਂ ਕਰਕੇ ਦਿੰਦੇ ਸੀਗੇ, ਗੱਡੀਆਂ ਵੀ ਆਪਣੀਆਂ ਜਾਂਦੀਆਂ ਨਾਲ ਨਾਲ।
ਅੱਛਾ ਜੀ, ਇੱਕ ਫੋਟੋ ਤਾਂ ਕਰਵਾ ਲਈ, ਮੱਲ ਲੱਗਦਾ ਅੱਗੇ ਵੀ ਤੁਸੀਂ ਮਾਰ ਲਈ, ਉਹ ਫਿਰ ਕਿਹਦੇ ਕਿਹਦੇ ਨਾਲ ਫੋਟੋ ਆਈ? ਉਹ
ਇਹ ਮੁਰਲੀ ਕਾਰਤਿਕ ਭਾਈ ਉਹਨੂੰ ਬਾਹਰ ਮਿਲਿਆ ਸੀ, ਇੰਗਲੈਂਡ ਮਿਲਿਆ ਸੀ ਭਾਈ ਫੋਟੋ।
ਮੁਰਲੀ ਕਾਰਤਿਕ ਨੇ ਫੋਟੋ ਕਰਵਾ ਲਈ ਆ। ਕ੍ਰਿਕਟ ਦੇ ਲੱਗਦਾ ਕ੍ਰਿਕਟ ਦੇ ਸ਼ੌਕੀਨ ਹੋ ਤੁਸੀਂ।
ਹਾਂਜੀ, ਕ੍ਰਿਕਟ ਦੇ ਬਹੁਤ ਸ਼ੌਕੀਨ ਸੀਗਾ ਜੀ।
ਤੇ ਫਿਰ ਅੱਗੇ ਆਪਾਂ ਉੱਧਰ ਦੇਖੀਏ, ਗੁਰਦਾਸ ਮਾਨ ਨਾਲ ਵੀ ਉਹ ਵੀ ਤੁਹਾਡੀ ਫੋਟੋ ਆਈ।
ਉਹ ਵੀ ਮੇਰੀ ਫੋਟੋ ਹੈ ਜੀ।
ਇੱਕ ਗੁਰਦਾਸ ਮਾਨ ਵਾਲੀ ਫੋਟੋ ਹੋ ਗਈ ਸਾਹਮਣੇ, ਤਾਂ ਇੱਧਰ ਨਾਲ ਫੋਟੋ ਫਿਰ ਉਹ ਕੌਣ ਹੈ?
ਹਾਂਜੀ, ਉਹ ਪ੍ਰੀਤੀ ਜ਼ਿੰਟਾ ਬਾਈ, ਫਿਲਮ ਐਕਟਰਸ।
ਪ੍ਰੀਤੀ ਜ਼ਿੰਟਾ। ਇਹਨਾਂ ਨਾਲ ਕਿੱਥੇ ਸਬੱਬ ਬਣਿਆ ਮਿਲਣ ਦਾ?
ਇਹ ਸਾਡਾ ਹੋਇਆ ਸੰਬੰਧ ਆਪਣਾ ਤਾਜ ਹੋਟਲ ਚੰਡੀਗੜ੍ਹ।
ਚੰਡੀਗੜ੍ਹ ਤੱਕ ਉੱਥੇ ਇਹਨਾਂ ਨਾਲ ਫੋਟੋ ਕਰਵਾ ਲਈ।
ਹਾਂਜੀ।
ਤੇ ਉਦੋਂ ਫਿਰ ਇਸ ਥਾਂ ਤੇ ਕਿੱਦਾਂ ਤੁਸੀਂ ਆ ਐਕਟਰ, ਇਹ ਜੋ ਆਪਣਾ ਢਾਬਾ, ਇੱਥੇ ਵੀ ਕੋਈ ਐਕਟਰ ਹੀਰੋ ਜਾਂ ਕੋਈ ਇੱਥੇ ਖਾਣ ਪੀਣ ਆਉਂਦੇ ਸੀਗੇ?
ਹਾਂਜੀ। ਹਾਂਜੀ, ਬਹੁਤ ਆਏ ਇੱਥੇ, ਕਾਫੀ ਜਾਣੇ ਆ ਚੁੱਕੇ ਆਪਣੇ ਕੋਲ ਭਾਜੀ।
ਕੌਣ ਕੌਣ ਇੱਥੇ ਆ ਚੁੱਕੇ ਆ?
ਇੱਥੇ ਭਾਜੀ ਆਪਣੇ ਖੈਤੀ ਭੈਂਗਾ ਆ ਚੁੱਕਾ ਜੀ, ਮੇਰੀ ਮਿੱਤਰ ਸਾਹਿਬ ਆ ਚੁੱਕੇ ਆ ਜੀ।
ਮੇਰੇ ਮਤਲਬ ਹੋਰ ਜੀ?
ਖੈਤੀ ਭੈਂਗਾ ਜੀ।
ਅੱਛਾ, ਹੋਰ ਜੀ?
ਪੰਜਾਬੀ ਦੇ ਐਕਟਰ ਦੇ ਵਰਿੰਦਰ ਭਾਜੀ ਆ ਚੁੱਕੇ ਆ ਜੀ।
ਵਰਿੰਦਰ ਜੋ ਜੱਟਾਂ ਦੀ ਜ਼ਮੀਨ ਬੜੀ ਮਸ਼ਹੂਰ ਸੀ।
ਹਾਂ। ਹਾਂ ਜੋ ਹਾਂਜੀ।
ਅੱਛਾ, ਉਹ ਵਰਿੰਦਰ ਵੀ ਇੱਥੇ ਆ ਚੁੱਕੇ ਆ?
ਵਰਿੰਦਰ ਵੀ ਆ ਚੁੱਕਾ ਜੀ ਇੱਥੇ, ਹਾਂਜੀ।
ਇਸ ਤੋਂ ਇਲਾਵਾ ਹੋਰ ਕੋਈ ਗਿਣਤੀ 'ਚ ਹੋਰ ਕੋਈ ਯਾਦ ਹੋਵੇ?
ਹਾਂਜੀ। ਹੋਰ ਜਿਹਦੇ ਪਿੰਡੀਆਂ ਬਹੁਤ, ਜਿੱਦਾਂ ਬੜਾਲ ਸਾਹਿਬ ਹੋ ਗਏ ਹੋ ਗਏ ਜੀ, ਆਪਣਾ ਚੰਨੀ ਸਾਹਿਬ ਹੋ ਗਏ, ਸਾਰੇ ਇੱਥੇ ਆ ਚੁੱਕੇ ਆ ਜੀ।
ਸਾਰੇ ਆ ਚੁੱਕੇ ਆ ਨਾ।
ਹਾਂਜੀ ਹਾਂਜੀ ਆਪਣਾ।
ਤੇ ਅੱਜ ਜੇਕਰ ਖਾਸ ਕਰਕੇ ਨਕੋਦਰ ਵਾਸੀਆਂ ਨੂੰ ਕੋਈ ਅਪੀਲ ਕਰਨੀ ਚਾਹੋ ਤੁਸੀਂ, ਕੀ ਕਹਿਣਾ ਚਾਹੋਗੇ?
ਹਾਂਜੀ, ਜੋ ਜੋ ਮੋਸਟ ਜੋ ਮਰਜ਼ੀ ਆਣ ਭਾਜੀ।
ਸਾਰੇ ਜਦੋਂ ਮਰਜ਼ੀ ਆਓ।
ਹਾਂਜੀ।
ਤਾਂ ਹੋਰ ਕੋਈ ਦਿਲ ਦੇ ਗਹਿਰਾਈਆਂ 'ਚ ਕੋਈ ਦਿਲ ਦੀ ਗੱਲ ਕਰਨੀ ਚਾਹੋ ਦਰਸ਼ਕਾਂ ਦੇ ਨਾਲ?
ਬਾਕੀ ਕੋਈ ਜੋ ਚਾ ਚਾਹੂੰਗਾ ਆਪਾਂ ਹੋ ਜਾਊਗਾ ਭਾਈ। Thank you ਬਾਕੀ ਤੁਹਾਡਾ ਬਹੁਤ ਬਹੁਤ ਭਾਈ ਤੁਹਾਡਾ ਆਉਂਦਾ ਇੱਥੇ।
ਤਾਂ ਧੰਨਵਾਦ ਜੀ ਤੁਹਾਡਾ ਵੀ ਬਹੁਤ ਮਿਹਰਬਾਨੀ।
ਹਾਂਜੀ ਹਾਂਜੀ।
ਤਾਂ ਇਹ ਜੋ ਤੁਸੀਂ ਵੀਡੀਓ ਦੇਖ ਚੁੱਕੇ ਹੋ, ਬਾਈ ਨੇ ਕਿੰਨੇ ਸਾਰੇ ਐਕਟਰ ਹੀਰੋ ਬਣਾਤੇ, ਕਹਿੰਦੇ ਇੱਥੇ ਖਾਣ ਪੀਣ ਆਉਂਦੇ ਸੀ। ਤੇ ਪਰ ਨਕੋਦਰ ਵਾਸੀਓ ਇਸ ਬੰਦੇ ਨੂੰ ਸਟੈਂਡ ਕਰਨਾ। ਫਿਲਹਾਲ ਜੋ ਉਹਦਾ ਬੇਟਾ ਸੀ ਬਾਹਰ ਸੀ ਗਿਆ, ਕਹਿੰਦੇ ਲੋਨ ਵਗੈਰਾ ਚੱਕ ਕੇ ਬਾਹਰ ਅਸੀਂ ਉਸ ਨੂੰ ਭੇਜਿਆ। ਪਰ ਇੱਥੇ ਜੇਕਰ ਪੰਜਾਬ ਦੇ ਵਿੱਚ ਆਪਾਂ ਢਾਬਿਆਂ ਨੂੰ ਵੀ ਜੇਕਰ ਬਚਾਉਣਾ, ਪੁਰਾਣਾ ਢਾਬਾ ਕਾਫੀ ਜ਼ਿਆਦਾ, ਤਾਂ ਇਹਨਾਂ ਕੋਲ ਇੱਕ ਵਾਰ ਖਾਣ ਪੀਣ ਜ਼ਰੂਰ ਆਇਓ ਔਰ ਇਹਨਾਂ ਦੀ ਮਦਦ ਲਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਔਰ ਖਾਸ ਕਰਕੇ ਨਕੋਦਰ ਵਾਸੀਆਂ ਨੂੰ ਅਪੀਲ ਹੈ ਕਿ ਇੱਕ ਵਾਰ ਇਹਨਾਂ ਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ। ਦੁਨੀ ਚੰਦ ਦਾ ਢਾਬਾ ਹੈ ਤੇ ਰੇਲਵੇ ਫਾਟਕਾਂ ਦੇ ਬਿਲਕੁਲ ਨਜ਼ਦੀਕ ਹੈ। ਕੈਮਰਾਮੈਨ ਸੋਨੂ ਦੇ ਨਾਲ ਹਰਦੀਪ, NNR news, Nakodar.